ਭਾਜਪਾ ਸਰਕਾਰ ਜਿਹੜੀ ਹਰਿਆਣੇ 'ਚ, ਉਸ ਨੇ ਇੱਕ ਨੋਮੀਨੇਟਿਡ ਆਪਣੇ ਬੀਜੇਪੀ ਆਰਐਸਐਸ ਦੇ ਵਰਕਰਾਂ ਦੀ ਇੱਕ ਕਮੇਟੀ ਬਣਾਤੀ। ਕਮੇਟੀ ਦੇ ਬੰਦਿਆਂ ਨੇ ਮੋਟਰਸਾਈਕਲਾਂ ਬਾਹਰ ਕਢਾਤੀਆਂ ਵੀ ਗੁਰਦੁਆਰਾ ਯੂਜ਼ ਨਾ ਕਰੋ, ਤੁਸੀਂ ਉੱਥੇ ਜਾਣਾ ਅੰਦੋਲਨ 'ਚ, ਮੋਟਰਸਾਈਕਲਾਂ ਬਾਹਰ ਖੜੀਆਂ ਕਰੋ, ਵੀ ਅਸੀਂ ਮੋਟਰਸਾਈਕਲਾਂ ਨਹੀਂ ਅੰਦਰ ਖੜੀਆਂ ਕਰਦੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਅੰਦੋਲਨ ਨੰਬਰ 2 ਜਿਹੜਾ ਸ਼ੁਰੂ ਹੋ ਰਿਹਾ, 13 ਫਰਵਰੀ ਨੂੰ ਜਿਹੜਾ ਐਲਾਨ ਕੀਤਾ ਗਿਆ ਸੀਗਾ ਕਿਸਾਨ ਜਥੇਬੰਦੀਆਂ ਵੱਲੋਂ ਕਿ ਦਿੱਲੀ ਅਸੀਂ ਕੂਚ ਕਰਨਾ, ਪਰ ਕੁਝ ਕਾਰਨਾਂ ਕਰਕੇ ਅਜੇ ਸ਼ੰਭੂ ਬਾਰਡਰ ਤੇ ਸਾਰੇ ਕਿਸਾਨ ਖੜੇ ਆ। ਤਕਰੀਬਨ 4 ਲੱਖ ਦੀ ਗਿਣਤੀ ਦੱਸੀ ਜਾ ਰਹੀ ਹੈ ਜਿਹੜੇ ਟਰੈਕਟਰ ਇੱਥੇ ਖੜੇ ਆ ਔਰ ਸਾਰੀਆਂ ਸੰਗਤਾਂ ਇਕੱਠੀਆਂ ਹੋ ਕੇ ਇੱਥੇ ਪਹੁੰਚ ਚੁੱਕੀਆਂ। ਸਾਡੇ ਨਾਲ ਇਸ ਟਾਈਮ ਕਰਨਾਲ ਦੇ ਜਥੇਬੰਦੀ ਦੇ ਜਿਹੜੇ ਪ੍ਰਧਾਨ ਹੈ ਜਗਦੀਪ ਸਿੰਘ ਔਲਖ ਸਾਹਿਬ ਖੜੇ ਆ ਸ਼ੰਭੂ ਬਾਰਡਰ ਤੇ, ਕੁਝ ਵਿਚਾਰ ਸਾਂਝੇ ਕਰਾਂਗੇ। ਸਭ ਤੋਂ ਪਹਿਲਾਂ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਹਰਿਆਣੇ ਤੋਂ ਆਏ ਹੋ ਜੀ, ਕਿ ਜਿਹੜੀ ਹੁਣ ਰੀਸੈਂਟ ਖਬਰ ਹੈ ਜਿਹੜੀ ਬਹੁਤ ਵੱਡੀ ਨਾਰਾਜ਼ਗੀ ਜਤਾਈ ਜਾ ਰਹੀ, ਪਹਿਲਾਂ ਆਪਾਂ ਉਸ ਮਸਲੇ ਤੇ ਗੱਲ ਕਰਾਂਗੇ। ਤੁਹਾਡੇ ਹਰਿਆਣੇ ਅੰਬਾਲੇ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਪੰਜੋਖੜਾ ਸਾਹਿਬ, ਕੱਲ ਦੀ ਜਾਂ ਪਰਸੋਂ ਦੀ ਗੱਲ ਹੈ ਜਿਹੜੀ ਫੇਸਬੁੱਕ ਤੇ ਵੀਡੀਓਜ਼ ਵਾਇਰਲ ਹੋ ਰਹੀਆਂ, ਬੜੀ ਕਹਿ ਲਓ ਖਦਸ਼ਾ ਲੋਕਾਂ ਦੇ ਵਿੱਚ ਪਾਇਆ ਜਾ ਰਿਹਾ ਕਿ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਮਰਿਆਦਾ ਦਾ ਘਾਣ ਹੋਇਆ। ਕੀ ਕਹਿਣਾ ਚਾਹੋਗੇ ਤੁਸੀਂ? ਹਰਿਆਣੇ ਦੇ ਰਹਿਣ ਵਾਲੇ, ਕਰਨਾਲ ਤੁਹਾਡੇ, ਅੰਬਾਲਾ ਤੁਹਾਡੇ ਲਾਗੇ ਆ, ਕੀ ਮਸਲਾ ਸੀ ਉਸ ਤੇ ਥੋੜਾ ਚਾਨਣਾ ਪਾਓ।
ਦੇਖੋ, ਜੋ ਹਰਿਆਣਾ ਦੇ ਵਿੱਚ ਅਲੱਗ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਗਠਨ ਹੋਇਆ, ਕਾਫੀ ਟਾਈਮ ਤੋਂ ਸੁਪਰੀਮ ਕੋਰਟ 'ਚ ਇੱਕ ਪੈਂਡਿੰਗ ਕੇਸ ਸੀ, ਉਹਦੇ ਰਾਹੀਂ ਫੈਸਲਾ ਹੋਇਆ। ਭਾਜਪਾ ਸਰਕਾਰ ਜਿਹੜੀ ਹਰਿਆਣੇ 'ਚ, ਉਸ ਨੇ ਇੱਕ ਨੋਮੀਨੇਟਿਡ ਆਪਣੇ ਬੀਜੇਪੀ ਆਰਐਸਐਸ ਦੇ ਵਰਕਰਾਂ ਦੀ ਇੱਕ ਕਮੇਟੀ ਬਣਾਤੀ 41 ਮੈਂਬਰੀ। ਉਹ ਸਰਕਾਰ ਨੇ ਨੋਮੀਨੇਟਿਡ ਕਰਕੇ ਜਿਹੜੇ ਬੀਜੇਪੀ ਆਰਐਸਐਸ ਦੇ ਵਰਕਰ ਸਨ ਖਾਕੀ ਨਿੱਕਰਾਂ ਵਾਲੇ, ਉਹਨਾਂ ਦੀ ਇੱਕ ਕਮੇਟੀ ਬਣਾਤੀ, ਗੁਰਦੁਆਰਾ ਕਮੇਟੀ। ਉਹਨਾਂ ਅੱਜ ਉਹ ਬੀਜੇਪੀ ਆਰਐਸਐਸ ਇੱਕ ਤਰ੍ਹਾਂ ਤੋਂ ਹਰਿਆਣੇ ਦੇ ਗੁਰਦੁਆਰੇ ਦਖਲਅੰਦਾਜ਼ੀ ਕਰਨ ਵਿੱਚ ਕਾਮਯਾਬ ਰਹੀ। ਉਹਦੇ ਖਿਲਾਫ ਪਿਛਲੇ 2023 ਦੇ ਸਾਲ ਵਿੱਚ ਵੀ ਹਰਿਆਣੇ 'ਚ ਅੰਦੋਲਨ ਵੀ ਹੋਇਆ। ਉਸ ਅੰਦੋਲਨ ਦੀ ਵਜ੍ਹਾ ਨਾਲ ਹੀ ਵੋਟ ਬਣਨੇ ਸ਼ੁਰੂ ਹੋਏ ਤੇ ਵੋਟਾਂ ਦੀ ਡੇਟ ਵੀ ਅਨਾਉਂਸ ਹੋ ਗਈ ਸੀ। ਉਹਦੇ ਤੇ ਫਿਰ ਕੋਈ ਪ੍ਰੋਬਲਮ ਆ ਗਈ, ਇਹਨਾਂ ਨੇ ਉਹਨੂੰ ਲੇਟ ਕਰਤਾ। ਇਲੈਕਸ਼ਨ ਜਦੋਂ ਤੱਕ ਨਹੀਂ ਹੁੰਦਾ, ਉਦੋਂ ਤੱਕ ਆ ਬੀਜੇਪੀ ਦੀ ਬਣਾਈ ਕਮੇਟੀ ਕੰਮ ਕਰ ਰਹੀ ਹੈ। ਇਹ ਲੋਕ ਬੀਜੇਪੀ ਦੇ ਵਰਕਰ ਨੇ, ਹੈ ਸਿੱਖ ਬਾਣੇ 'ਚ, ਪੱਗਾਂ ਦੇ ਸਿਰ ਫਸਾਏ ਨੇ, ਪਰ ਹੈ ਖਾਕੀ ਨਿੱਕਰਾਂ ਵਾਲੇ ਸਾਰੇ। ਹੁਣ ਜਿਹੜਾ ਇਹਨਾਂ ਮੰਜੀ ਸਾਹਿਬ ਤੇ ਪੰਜੋਖਰਾ ਸਾਹਿਬ, ਦੋ ਵੱਡੇ ਇਤਿਹਾਸਿਕ ਗੁਰਦੁਆਰਾ ਸਾਹਿਬ ਸਾਡੇ ਅੰਬਾਲੇ ਦੇ, ਉੱਥੇ ਇਹਨਾਂ ਨੇ ਉਹ ਗੁਰਦੁਆਰਾ ਸਾਹਿਬ ਦੀਆਂ ਸਰਾਵਾਂ ਪੁਲਿਸ ਫੋਰਸਿਸ ਤੇ ਪੈਰਾਮਿਲਟਰੀ ਨੂੰ ਠਹਿਰਾਇਆ। ਉਹਨਾਂ ਲਈ ਸਪੈਸ਼ਲ ਲੰਗਰ ਤਿਆਰ ਕੀਤੇ ਗਏ, ਉਹਨਾਂ ਦੀ ਪੂਰੀ ਸੇਵਾ ਕੀਤੀ ਇਹਨਾਂ। ਉਹਨਾਂ ਉੱਥੇ ਸਰਾਵਾਂ 'ਚ ਗੁਰਦੁਆਰਾ ਸਾਹਿਬ ਦੇ ਸ਼ਰਾਬਾਂ ਪੀਤੀਆਂ, ਸਿਗਰਟਾਂ ਪੀਤੀਆਂ ਤੇ ਉਹਨਾਂ ਇੱਥੇ ਆ ਕੇ ਸਾਡੇ ਨੌਜਵਾਨਾਂ ਨੂੰ ਗੋਲੇ ਮਾਰੇ ਤੇ ਗੋਲੀਆਂ ਮਾਰ ਕੇ ਫੱਟੜ ਕੀਤਾ। 500 ਬੰਦੇ ਨੂੰ ਸੱਟ ਫੇਟ ਹੈ।
ਭਾਈ ਸਾਹਿਬ, ਇਸ ਰਣਨੀਤੀ ਦੇ ਪਿੱਛੇ ਸੀਗਾ ਕੌਣ? ਉਹ ਪਹਿਲਾ ਬੰਦਾ ਕੌਣ ਸੀ ਜਿਹਨੇ ਆਰਡਰ ਦਿੱਤੇ ਸੀਗੇ?
ਜੋ ਪ੍ਰਧਾਨ ਹੈ ਇਸ ਟਾਈਮ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਭ ਤੋਂ ਪਹਿਲੀ ਜ਼ਿੰਮੇਵਾਰੀ ਬਣਦੀ ਆ ਉਸ ਦੀ। ਅੱਜ ਉਹ ਉਸ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦਾ।
ਦੂਜੇ ਨੰਬਰ ਤੇ ਉਹਦਾ ਸੈਕਟਰੀ। ਇਹ ਦੋ ਬੰਦੇ ਸਭ ਤੋਂ ਮੇਨ ਜ਼ਿੰਮੇਦਾਰ ਨੇ। ਹੁਣ ਉਹ ਆਪਸ ਵਿੱਚ ਹੀ ਇੱਕ ਦੂਜੇ ਤੇ ਆਰੋਪ ਲਾ ਰਹੇ ਨੇ ਬਈ ਇਹ ਕਿੱਥੋਂ ਕੋਈ ਮੈਂਬਰ ਹੈ ਉਹਨਾਂ ਦਾ, ਬਈ ਇਹਨੇ ਠਹਿਰਾ ਤੇ। ਫਿਰ ਇਹਦੇ ਵਿੱਚ ਇੱਕ ਹੋਰ ਘਟਨਾ ਹੋਈ, ਸਾਡੇ ਕੁਝ ਹਰਿਆਣੇ ਦੇ ਨੌਜਵਾਨ ਮੋਟਰਸਾਈਕਲਾਂ ਤੇ ਆਏ ਅੰਦੋਲਨ ਵਿੱਚ, ਉਹ ਪਰਲੇ ਪਾਸੇ ਆ ਗਏ। ਉਹਨਾਂ ਸੋਚਿਆ ਵੀ ਮੰਜੀ ਸਾਹਿਬ ਗੁਰਦੁਆਰਾ ਸ਼ੰਭੂ ਟੋਲ ਦੇ ਬਿਲਕੁਲ ਨਾਲ ਹੈ। ਉਹਨਾਂ ਉੱਥੇ ਪਾਰਕਿੰਗ 'ਚ ਮੋਟਰਸਾਈਕਲਾਂ ਲਾਤੀਆਂ। ਕਮੇਟੀ ਦੇ ਬੰਦਿਆਂ ਨੇ ਮੋਟਰਸਾਈਕਲਾਂ ਬਾਹਰ ਕਢਾਤੀਆਂ ਵੀ ਗੁਰਦੁਆਰਾ ਯੂਜ਼ ਨਾ ਕਰੋ, ਤੁਸੀਂ ਉੱਥੇ ਜਾਣਾ ਅੰਦੋਲਨ ਵਿੱਚ, ਮੋਟਰਸਾਈਕਲਾਂ ਬਾਹਰ ਖੜੀਆਂ ਕਰੋ, ਵੀ ਅਸੀਂ ਮੋਟਰਸਾਈਕਲਾਂ ਨਹੀਂ ਅੰਦਰ ਖੜੀਆਂ ਕਰਦੇ। ਇਹਦਾ ਮਤਲਬ ਇਹ ਗੁਰਦੁਆਰੇ ਉਹਨਾਂ ਲੋਕਾਂ ਲਈ ਇਹਨਾਂ ਤੇ ਦੇ ਤੇ ਜਿਹੜੇ ਸਾਡੇ ਉੱਤੇ ਹਮਲੇ ਕਰ ਰਹੇ ਨੇ, ਸਾਡੇ ਬੱਚਿਆਂ ਨੂੰ ਫੱਟੜ ਕਰ ਰਹੇ ਨੇ, ਪਰ ਇਹ ਆਮ ਸੰਗਤ ਵਾਸਤੇ ਨਹੀਂ। ਫਿਰ ਉਸ ਤੋਂ ਬਾਅਦ ਵਿਰੋਧ ਹੋਇਆ, ਬਹੁਤ ਵੱਡਾ ਹਰਿਆਣੇ 'ਚ ਵਿਰੋਧ ਹੈ ਤੇ ਇਹਨਾਂ ਨੂੰ ਸਾਰੀ ਜਗ੍ਹਾ ਤੋਂ ਇਹਨਾਂ ਦੀ ਨਿੰਦਿਆ ਹੁੰਦੀ ਪਈ ਹੈ। ਇਸ ਕਮੇਟੀ ਦੇ ਇਸ ਤੋਂ ਇਲਾਵਾ ਵੀ ਬਹੁਤ ਮਾੜੇ ਕੰਮ ਰਹੇ ਨੇ। ਕੋਈ ਆ ਪਹਿਲਾ ਮਾੜਾ ਕੰਮ ਤੇ ਬਹੁਤ ਇਸ ਕਰਕੇ ਸਾਹਮਣੇ ਆ ਗਿਆ ਵੀ ਇਹ ਇੱਕ ਵੱਡਾ ਕਿਸਾਨ ਅੰਦੋਲਨ ਹੈ, ਇੱਕ ਉਹਦੇ ਨਾਲ ਜੁੜਿਆ ਸੀ। ਇਸ ਤੋਂ ਪਹਿਲਾਂ ਜਦੋਂ ਇਹਨਾਂ ਸਾਂਭ ਸੰਭਾਲ ਦੇ ਨਾਮ ਤੇ ਕਬਜ਼ੇ ਲਏ, ਇਹਨਾਂ ਚੱਲਦੇ ਕੀਰਤਨਾਂ 'ਚ ਗੁਲਕਾਂ ਦੇ ਜੰਦਰੇ ਵੱਢੇ ਤੇ ਗੁਲਕਾਂ ਦੇ ਕਬਜ਼ੇ ਕੀਤੇ। ਉਸ ਟਾਈਮ ਵੀ ਹਰਿਆਣੇ 'ਚ ਬਹੁਤ ਵੱਡਾ ਮੁੱਦਾ ਬਣਿਆ ਸੀ। ਤੇ ਐਵੇਂ ਦੇ ਲੋਕ ਇਹ ਸਾਰੀ ਦੇਸ਼ ਦੀ ਪੂਰੇ ਵਰਲਡ ਲੈਵਲ ਤੇ ਜਿੱਥੇ ਵੀ ਸਿੱਖ ਕੌਮ ਬੈਠੀ ਹੈ, ਤੇ ਸਭ ਨੂੰ ਸੋਚਣਾ ਪਏਗਾ ਵੀ ਬੀਜੇਪੀ ਆਰਐਸਐਸ ਕਿਸ ਕਿਸ ਤਰੀਕੇ ਨਾਲ ਤੁਹਾਡੇ ਤੇ ਹਮਲਾ ਕਰ ਰਹੀ ਹੈ। ਇੱਕ ਪਾਸੇ ਤੇ ਫੋਰਸ ਦਾ ਹਮਲਾ ਹੈ, ਦੂਜੇ ਪਾਸੋਂ ਸਾਡੇ ਸਿੱਖੀ ਸਰੂਪ ਦੇ ਬੰਦੇ ਵੀ ਉਹਨਾਂ ਨੇ ਆਪਣੀ ਫੌਜ 'ਚ ਭਰਤੀ ਕਰ ਲਏ। ਉਹ ਦੂਜੇ ਪਾਸੇ ਉਹ ਧਾਰਮਿਕ ਥਾਵਾਂ ਤੋਂ ਵੀ ਤੁਹਾਡੇ ਤੇ ਹਮਲਾ ਹੋ ਰਿਹਾ ਹੈ। ਦਿੱਲੀ ਕਮੇਟੀ ਦੀ ਗੱਲ ਕਰ ਲਓ, ਮਨਜਿੰਦਰ ਸਿੰਘ ਸਿਰਸਾ ਅੱਜ ਉਹਨਾਂ ਦਾ ਗੁਲਾਮ, ਉੱਥੋਂ ਦੀ ਕਮੇਟੀ ਗੁਲਾਮ। ਤੁਸੀਂ ਪਟਨਾ ਸਾਹਿਬ ਦੀ ਗੱਲ ਕਰ ਲਓ, ਉਹ ਗੁਲਾਮ। ਹਜੂਰ ਸਾਹਿਬ ਵਿੱਚ ਜੋ ਇਹਨਾਂ ਕੀਤਾ ਤੁਹਾਡੇ ਸਾਹਮਣੇ। ਜਿਹੜਾ ਹਰਿਆਣੇ 'ਚ ਕਮੇਟੀ ਬਣਾਉਣਾ, ਹਰਿਆਣਾ ਦੇ ਲੋਕ ਪਹਿਲੋਂ ਵੀ ਕੁਝ ਲੋਕ ਇਸ ਚੀਜ਼ ਤੇ ਨਹੀਂ ਚਾਹੁੰਦੇ ਹਨ ਕਮੇਟੀ ਬਣੇ, ਜਦੋਂ ਤੱਕ ਜੇ ਇਕੱਠੇ ਰਹਾਂਗੇ, ਮਜ਼ਬੂਤ ਰਹਾਂਗੇ। ਠੀਕ ਹੈ, ਐਸਜੀਪੀਸੀ ਕੰਮ ਕਰ ਰਹੀ, ਉਹਦੇ ਕਮੀਆਂ ਵੀ ਹੋਣਗੀਆਂ, ਪਰ ਜੇ ਉਹਦੇ 'ਚ ਕੋਈ ਗਲਤ ਲੋਕ ਵੀ ਹੋ ਸਕਦੇ ਨੇ, ਤੁਸੀਂ ਉਹਨਾਂ ਨੂੰ ਬਾਹਰ ਕੱਢਣ ਲਈ ਸੰਘਰਸ਼ ਕਰੀਏ। ਆਹ ਥੋੜਾ ਵੀ ਅਸੀਂ ਉਹ ਸਿਸਟਮ ਨੂੰ ਹੀ ਤੋੜ ਦਈਏ। ਬਈ ਸਾਡਾ ਇੱਕ 100 ਸਾਲ ਪੁਰਾਣਾ ਸਿਸਟਮ ਬਣਿਆ, ਲੰਮੀਆਂ ਕੁਰਬਾਨੀਆਂ ਸੰਘਰਸ਼ ਤੋਂ ਬਾਅਦ 1925 ਵਿੱਚ ਸਾਡੀ ਗੁਰਦੁਆਰਾ ਕਮੇਟੀ ਬਣੀ। ਉਹਦੇ 'ਚ ਮੰਨ ਕੇ ਚੱਲੋ ਵੀ ਅੱਜ ਬਾਦਲਾਂ ਦਾ ਗੁੱਟ ਦਾ ਕਬਜ਼ਾ ਹੈ।
ਪਰ ਅੱਜ ਤਾਂ
ਪਰ ਤੁਹਾਨੂੰ ਬਾਦਲ ਨਹੀਂ ਪਸੰਦ, ਅਸੀਂ ਇੱਕ ਕੰਮ ਤੇ ਕਰੀਏ, ਅਸੀਂ ਉਹਦੇ 'ਚ ਹੋਰ।
ਔਲਖ ਸਾਹਿਬ, ਅੱਜ ਕੱਲ੍ਹ ਤਾਂ ਦੇਖਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਇੱਕ ਪੰਜਾਬ ਬਚਾਓ ਯਾਤਰਾ ਬਾਦਲ ਕੱਢ ਰਿਹਾ, ਸੁਖਬੀਰ ਬਾਦਲ। ਤੁਹਾਨੂੰ ਕੀ ਲੱਗਦਾ ਹੈ, ਹੁਣ ਆਪਾਂ ਮੁੱਦੇ ਤੇ ਆਉਂਦੇ ਹਾਂ, ਅਸੀਂ ਖੜੇ ਹਾਂ ਸ਼ੰਭੂ ਬਾਰਡਰ ਤੇ, ਔਲਖ ਸਾਹਿਬ ਇੱਥੇ ਖੜੇ ਆ। ਪਿਛਲੇ 3 ਦਿਨਾਂ ਤੋਂ ਹਰਿਆਣਾ ਪੁਲਿਸ ਵੱਲੋਂ ਜਿਹੜੀ ਲਗਾਤਾਰ ਗੋਲੀਬਾਰੀ ਕੀਤੀ ਜਾ ਰਹੀ ਹੈ ਪੰਜਾਬ ਦੀ ਹੱਦ ਵਿੱਚ ਆ ਕੇ, ਸੈਂਕੜੇ ਜਵਾਨ ਕਹਿ ਲਓ ਨੌਜਵਾਨ ਇੱਥੇ ਫੱਟੜ ਹੋਏ ਆ, ਐਸਐਲਆਰ ਦੀ ਗੋਲੀਆਂ ਵੱਜੀਆਂ। ਅੱਜ ਪਤਾ ਚੱਲਿਆ ਕਿ ਇੱਕ ਇੱਥੇ ਕਿਸਾਨ ਜਥੇਬੰਦੀ ਦਾ ਇੱਕ ਸਿੰਘ ਆਪਣਾ ਸ਼ਹੀਦ ਵੀ ਹੋ ਗਿਆ।
ਤੁਸੀਂ ਕੀ ਕਹਿਣਾ ਚਾਹੋਗੇ, ਜਿਹੜੀ ਇਹ ਵਿਤਕਰਾ ਸਾਡੇ ਨਾਲ ਕੀਤਾ ਜਾ ਰਿਹਾ, ਸੱਤ-ਸੱਤ ਲੇਅਰਾਂ ਦੀ ਜਿਹੜੀ ਬੈਰੀਕੇਡਿੰਗ ਕੀਤੀ ਹੈ, ਪਿਛਲੇ 3 ਦਿਨਾਂ ਦੇ ਵਿੱਚ ਅਸੀਂ ਕਵਰੇਜ ਕਰ ਰਹੇ ਸੀ, ਲੋਕਾਂ ਦੀ ਜ਼ੁਬਾਨ ਤੇ ਇੱਕ ਵੱਖਰੇ ਦੇਸ਼ ਦੀ ਮੰਗ ਵੀ ਉੱਠ ਰਹੀ ਸੀਗੀ, ਕਿਉਂਕਿ ਉਹਨਾਂ ਨੇ ਕਹਿਣਾ ਸੀਗਾ ਜੇ ਇੰਨਾ ਹੀ ਸਾਡੇ ਤੋਂ ਤੁਸੀਂ ਮੁਨਕਰ ਹੋਣਾ ਚਾਹੁੰਦੇ ਹੋ ਤਾਂ ਸਾਨੂੰ ਅੱਡ ਦੇਸ਼ ਕਿਉਂ ਨਹੀਂ ਦਿੰਦੇ? ਕੀ ਕਹਿਣਾ ਚਾਹੋਗੇ, ਇਹ ਜਿਹੜੀ ਮਾਨਸਿਕਤਾ ਇਹ ਸਾਡੀ ਬਣ ਰਹੀ ਹੈ, ਕਿਉਂਕਿ ਵਿਤਕਰਾ ਜਿਵੇਂ ਕਰ ਰਹੇ ਆ, ਸਾਡੇ ਤੇ ਗੋਲੇ ਵਰਸਾ ਰਹੇ ਆ, ਕੀ ਲੱਗਦਾ ਤੁਹਾਨੂੰ ਇਹ ਕਿਉਂ ਸਾਡੇ ਤੇ?
ਦੇਖੋ, ਜੋ ਬੀਜੇਪੀ ਆਰਐਸਐਸ ਹੈ, ਉਸ ਨੇ ਇਸ ਦੇਸ਼ ਦੇ ਸਾਰੇ ਸਿਸਟਮ ਨੂੰ ਬੜੀ ਬੁਰੀ ਤਰ੍ਹਾਂ ਤੇ ਆਪਣੇ ਕਬਜ਼ੇ 'ਚ ਲੈ ਲਿਆ। ਤੁਸੀਂ ਪੂਰੇ ਅੱਜ ਦੇਸ਼ ਨੂੰ ਦੇਖ ਲਓ, ਕਿਸੇ ਸਟੇਟ ਵਿੱਚ ਵੀ ਉਹਨਾਂ ਦੇ ਖਿਲਾਫ ਖਿਲਾਫਤ ਨਹੀਂ, ਕੋਈ ਵਿਰੋਧ ਨਹੀਂ, ਕੋਈ ਅੰਦੋਲਨ ਨਹੀਂ ਲੜ ਰਿਹਾ। ਕਾਰਨ ਕੀ ਹੈ? ਮੈਂ ਤੁਹਾਨੂੰ ਇੱਕ ਉਦਾਹਰਣ ਦਾਂਗਾ। ਪਿਛਲੇ ਕਿਸਾਨ ਅੰਦੋਲਨ ਵਿੱਚ ਅਸੀਂ ਇੱਕ ਬਿਹਾਰ ਗਏ ਇੱਕ ਮੀਟਿੰਗ ਕਰਨ ਤੇ ਪ੍ਰੈਸ ਕਾਨਫਰੰਸ ਕਰਨ। ਬਿਹਾਰ ਦੇ 15-20 ਜ਼ਿਲ੍ਹਿਆਂ ਤੋਂ ਅਸੀਂ ਜਿਹੜੇ ਛੋਟੇ ਛੋਟੇ ਕਿਸਾਨ ਲੀਡਰ ਸਨ, ਉਹਨਾਂ ਨੂੰ ਸੱਦਿਆ। ਅਸੀਂ ਉਹਨਾਂ ਨੂੰ ਕਿਹਾ ਵੀ ਏਡਾ ਵੱਡਾ ਕਿਸਾਨ ਅੰਦੋਲਨ ਅਸੀਂ ਦਿੱਲੀ ਸ਼ੁਰੂ ਕਰਤਾ ਤੇ ਬਿਹਾਰ ਨੂੰ ਐਮਐਸਪੀ ਨਹੀਂ ਮਿਲਦਾ ਤੇ ਤੁਹਾਡਾ ਸਭ ਤੋਂ ਜ਼ਿਆਦਾ ਬੁਰਾ ਹਾਲ ਹੈ ਇਸ ਦੇਸ਼ 'ਚ, ਤੇ ਤੁਸੀਂ ਘੱਟੋ ਘੱਟ ਉਸ ਅੰਦੋਲਨ ਦਾ ਹਿੱਸਾ ਬਣੋ। ਉਹ ਕਹਿਣ ਲੱਗੇ ਜੀ, ਸਾਡਾ ਦਿਲ ਕਰਦਾ ਹਿੱਸਾ ਬਣਨ ਦਾ, ਅਸੀਂ ਵੀ ਚਾਹੁੰਦੇ ਹਾਂ ਸਾਡੀ ਫਸਲ ਐਮਐਸਪੀ ਤੇ ਵਿਕੇ, ਪਰ ਸਾਨੂੰ ਇਹਨਾਂ ਇੰਨਾ ਗਰੀਬ ਕਰਤਾ, ਭੁੱਖ ਨਾਲ ਇੰਨਾ ਕਮਜ਼ੋਰ ਕਰਤਾ, ਸਾਡੇ 'ਚ ਲੜਨ ਦੀ ਤਾਕਤ ਹੀ ਖਤਮ ਹੋ ਗਈ। ਸਾਡੇ ਕੋਲ ਸਾਧਨ ਨਹੀਂ, ਸਾਡੇ ਕੋਲ ਪੈਸਾ ਨਹੀਂ, ਰਿਸੋਰਸਿਸ ਨਹੀਂ।
ਰਿਸੋਰਸਸ ਨਹੀਂ।
ਅਸੀਂ ਤੇ ਹੁਣ ਮਜ਼ਦੂਰੀ ਕਰਕੇ, ਪਲਾਇਨ ਕਰਕੇ, ਦੇਸ਼ ਵਿੱਚ ਮਜ਼ਦੂਰੀ ਕਰਕੇ ਆਪਣੇ ਬੱਚੇ ਪਾਲ ਰਹੇ ਹਾਂ। ਸਾਡੇ 'ਚ ਇੱਕ ਲੜਨ ਦੀ ਤਾਕਤ, ਸ਼ਮਤਾ ਹੀ ਖਤਮ ਕਰਤੀ। ਹੁਣ ਉਹਨਾਂ ਨੂੰ ਕੀ ਦਿੱਕਤ ਕੀ ਹੈ? ਉਹਨਾਂ ਨੂੰ ਦਿੱਕਤ ਇਹ ਸਾਡੇ ਪੰਜਾਬ ਜਾਂ ਹਰਿਆਣੇ ਦੇ ਦੋ ਸਟੇਟਾਂ ਤੋਂ। ਇੱਥੋਂ ਦਾ ਜਿਹੜਾ ਕਿਸਾਨ ਹੈ, ਉਹ ਮਜ਼ਬੂਤ ਹੈ, ਸਾਧਨਾਂ ਨਾਲੋਂ ਵੀ ਮਜ਼ਬੂਤ ਹੈ, ਉਹਦੇ ਬੱਚੇ ਵੀ ਐਨਆਰਆਈ ਨੇ, ਉਹਦੇ ਪਿੱਛੇ ਬੈਕਅਪ ਵੀ ਹੈ ਲੰਗਰਾਂ ਦਾ, ਹਰ ਤਰੀਕੇ ਦੀ ਵਿਵਸਥਾ ਵੀ ਹੈ। ਇਹਨਾਂ ਦੇ ਆ ਹੀ ਕਾਬੂ ਨਹੀਂ ਹੁੰਦੇ ਪਏ। ਬਾਕੀ ਦੇਸ਼ ਤੇ ਨਾ ਸਾਰਾ ਨਿਚੋੜ ਲਿਆ। ਯੂਪੀ ਦੇ ਅੰਦਰ ਸ਼ੂਗਰ ਮਿੱਲਾਂ 2-2 ਸਾਲ ਪੇਮੈਂਟ ਨਹੀਂ ਕਰਦੀਆਂ। ਕੋਈ ਯੂਪੀ ਦੀ ਸ਼ੂਗਰ ਮਿਲ ਐਵੇਂ ਦੀ ਨਹੀਂ ਜਿਹਨੇ 250 ਕਰੋੜ ਤੋਂ ਘੱਟ ਪੇਮੈਂਟ ਕਿਸਾਨਾਂ ਦੀ ਦੇਣੀ ਹੋਏ, ਪਰ ਕੋਈ ਅੰਦੋਲਨ ਨਹੀਂ। ਲੋਕਾਂ ਨੇ ਉਹਨਾਂ ਹਾਲਾਤਾਂ 'ਚ ਜੀਣਾ ਸਿੱਖ ਲਿਆ, ਸਰੈਂਡਰ ਕਰ ਗਏ।
ਮਤਲਬ ਜਜ਼ਬਾ ਖਤਮ ਹੋ ਗਿਆ।
ਸਰੈਂਡਰ ਕਰ ਗਏ, ਜਜ਼ਬਾ ਖਤਮ ਹੋ ਗਿਆ। ਹੁਣ ਜਿੰਨਾ ਇਹਨਾਂ 'ਚ ਜਜ਼ਬਾ ਹੈ, ਇਹ ਲੋਕ ਲੜਾਕੂ ਨੇ, ਇਹ ਉਹਨਾਂ ਨੂੰ ਚੁੱਭਦੇ ਨੇ।
ਤਾਂ ਹੀ ਔਲਖ ਸਾਹਿਬ, ਅਸੀਂ ਕਹਿੰਦੇ ਨੇ ਕਿ ਰਾਜ ਕੌਮਾਂ ਦੀ ਜਿੰਦ ਜਾਨ ਹੋਇਆ ਕਰਦਾ ਹੈ। ਮੇਰਾ ਸਵਾਲ ਹੈ ਔਲਖ ਸਾਹਿਬ, ਤੁਸੀਂ ਪਿਛਲੇ ਸਾਲ, ਪਿਛਲੇ ਸਮੇਂ ਦੌਰਾਨ ਰਹੇ ਹੋਵੋਗੇ ਜਦੋਂ ਅੰਦੋਲਨ ਚੱਲਿਆ 13 ਮਹੀਨੇ, ਇੱਕ ਯੋਧਾ ਉੱਠਿਆ ਸੀ, ਮੈਂ ਗੱਲ ਕਰਾਂ ਦੀਪ ਸਿੱਧੂ ਦੀ। ਜਿਹੜੀ ਉਹਦੀ ਵਿਚਾਰਧਾਰਾ ਸੀਗੀ, ਕਿਵੇਂ ਉਹਨੇ ਸਾਡੀ ਹੋਂਦ ਖਤਮ ਲੱਗੀ ਕਰਨ ਜਿਹੜੇ ਜਾ ਰਹੇ ਸੀਗੇ, ਲੋਕਾਂ ਨੂੰ ਜਾਗਰੂਕ ਕੀਤਾ ਕਿ ਤੁਹਾਡੀ ਹੋਂਦ ਖਤਮ ਹੋ ਰਹੀ ਆ, ਉੱਠ ਜਾਓ, ਖੜੇ ਹੋ ਜਾਓ, ਹੰਭਲਾ ਮਾਰ ਲਓ।
ਅੱਜ ਉਹ ਯੋਧਾ ਸਾਡੇ ਵਿਚਕਾਰ ਨਹੀਂ ਹੈ, ਪਰ ਉਹਦੀ ਜਿਹੜੀ ਵਿਚਾਰਧਾਰਾ, ਉਹਦੀ ਜਿਹੜੀ ਸੋਚ ਹੈ, ਤੁਹਾਨੂੰ ਲੱਗਦਾ ਅੱਜ ਲੋਕੀ ਉਹਨੂੰ ਫੋਲੋ ਕਰ ਰਹੇ ਆ? ਕਿਉਂਕਿ 3 ਦਿਨ ਤੁਸੀਂ ਦੇਖ ਰਹੇ ਆ ਕਿੱਥੇ ਟਰੈਕਟਰਾਂ ਤੇ ਕੇਸਰੀ ਨਿਸ਼ਾਨ ਸਾਹਿਬ ਲੱਗ ਰਹੇ ਆ, ਦੀਪ ਸਿੱਧੂ ਦੀ ਫੋਟੋਆਂ ਲੈ ਕੇ ਨੌਜਵਾਨ ਖੜ੍ਹੇ ਆ। ਪੁਰਾਣੇ ਸਮੇਂ ਦੌਰਾਨ ਜਿਹੜੀਆਂ ਸਾਡੇ ਤੋਂ ਗਲਤੀਆਂ ਹੋਈਆਂ, ਜਿਹਨਾਂ ਲੀਡਰਾਂ ਮੂਹਰੇ ਅਸੀਂ, ਕਹਿ ਲਓ 13 ਮਹੀਨੇ ਵੀ ਅਸੀਂ ਅੰਦੋਲਨ ਕੀਤਾ, ਦੁਬਾਰਾ ਫੇਰ ਅਸੀਂ ਸੜਕਾਂ ਤੇ ਆ ਗਏ। ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ, ਕਈ ਵਾਰੀ ਸਾਨੂੰ ਸੁਣਨ 'ਚ ਇਹ ਵੀ ਆਉਂਦਾ ਕਿ ਜਿਹੜੇ ਸ਼ਹਿਰੀ ਲੋਕ ਹੈ, ਉਹ ਕਹਿੰਦੇ ਚੌਥੇ ਦਿਨ ਕਿਸਾਨ ਸੜਕਾਂ ਤੇ ਆ ਜਾਂਦਾ ਹੈ, ਉਹਨਾਂ ਨੂੰ ਵੀ ਤੰਗੀ ਹੁੰਦੀ ਹੈ, ਸੜਕਾਂ ਬਲੌਕ ਹੋ ਜਾਂਦੀਆਂ। ਕੀ ਕਹਿਣਾ ਚਾਹੋਗੇ? ਇੱਕ ਤਾਂ ਲੋਕਾਂ ਨੂੰ ਕਨਵਿੰਸ ਕਿਵੇਂ ਕਰੀਏ, ਸ਼ਹਿਰੀ ਲੋਕਾਂ ਨੂੰ, ਕਿਸਾਨ ਦੀ ਅਸਲ ਵੈਲਿਊ ਕੀ ਹੈ, ਮੁੱਲ ਕੀ ਹੈ, ਕਿਸਾਨ ਕੀ ਕਰਦਾ?
ਦੇਖੋ, ਜਿਹੜਾ ਪ੍ਰਚਾਰ ਤੰਤਰ ਹੈ ਇਸ ਦੇਸ਼ ਦਾ, ਜਿਹਨੂੰ ਮੀਡੀਆ ਕਹਿ ਸਕਦੇ ਆ, ਉਹਦੇ ਜਿਹੜੇ ਤੁਹਾਡੇ ਵਰਗੇ ਸੋਸ਼ਲ ਮੀਡੀਆ ਦੇ ਸਾਡੇ ਭਰਾ ਨੇ, ਤੁਹਾਨੂੰ ਪਿਛਲੇ ਅੰਦੋਲਨ ਵਿੱਚ ਵੀ ਤੁਹਾਡੇ ਤੋਂ ਸਪੋਰਟ ਮਿਲੀ, ਪਰ ਬਹੁਤ ਵੱਡੇ ਮੀਡੀਆ ਅਦਾਰੇ ਤੇ ਇਹਨਾਂ ਸਰਕਾਰਾਂ ਦਾ ਕਬਜ਼ਾ ਹੈ। ਉਹ ਸਾਡੇ ਪ੍ਰਤੀ ਇੱਕ ਨੈਰੇਟਿਵ ਸੈੱਟ ਕਰਦੇ ਨੇ ਵੀ ਇਹ ਲੋਕ ਬਾਗੀ ਕਿਸਮ ਦੇ ਨੇ, ਇਹ ਅਰਾਜਕਤਾ ਫੈਲਾਉਂਦੇ ਨੇ ਜੀ, ਇਹ ਇਹਨਾਂ ਦਾ ਦੇਸ਼ ਦੇ ਖਿਲਾਫ ਮੂਵਮੈਂਟ ਹੈ। ਦੇਖੋ, ਇੱਕ ਚੀਜ਼ ਸੱਚਾਈ ਹੈ, ਜਿੱਦਣ ਫਸਲਾਂ ਤੇ ਖਾਣ ਪੀਣ ਵਾਲੀਆਂ ਚੀਜ਼ਾਂ ਤੇ ਇਸ 150 ਕਰੋੜ ਦੇ ਜਨਸੰਖਿਆ ਵਾਲੇ ਦੇਸ਼ ਵਿੱਚ ਕਾਰਪੋਰੇਟ ਦਾ ਕਬਜ਼ਾ ਹੋ ਗਿਆ ਨਾ, ਇੱਥੇ ਲੋਕ ਭੁੱਖਮਰੀ ਨਾਲ ਮਰਨ ਕਰਨਗੇ। ਇੱਥੇ ਇਹੀ ਸ਼ਹਿਰੀ ਲੋਕ ਇਹੀ ਅੰਦੋਲਨ ਕਰਨਗੇ। ਜਿਹੜੀ ਅੱਜ ਕਣਕ ਹੈ, ਜੋ ਕਣਕ ਪੈਦਾ ਕਰਦਾ ਕਿਸਾਨ, ਉਹਨੂੰ 23 ਰੁਪਏ ਰੇਟ ਮਿਲ ਰਿਹਾ ਹੈ। ਅਸੀਂ ਤਾਂ ਬਹੁਤ ਸਸਤਾ ਤੁਹਾਨੂੰ ਦੇ ਰਹੇ ਹਾਂ। ਜਿੱਦਣ ਇਹ ਅਡਾਨੀ ਦੇ ਕੋਲ ਸਾਰਾ ਕੁਝ ਕੈਪਚਰ ਹੋ ਗਿਆ ਨਾ, ਤੁਹਾਨੂੰ ਆਹ ਨਹੀਂ ਪਤਾ 100 ਰੁਪਏ ਵੇਚਿਆ ਕਰੇਗਾ। ਰੋਟੀ ਉਹਨਾਂ ਤੇ ਕਬਜ਼ਾ ਕਰਨਾ ਤੁਹਾਡੀ ਤੇ, ਤੇ 150 ਕਰੋੜ ਦਾ ਦੇਸ਼ ਹੈ ਇਹ। ਤੁਹਾਨੂੰ ਉਦਣ ਪਤਾ ਲੱਗੇਗਾ ਬਈ ਕਿਸਾਨ ਦੀ ਵੈਲਿਊ, ਵੀ ਇਹ ਕਿਸਾਨ ਕਿਉਂ ਸੰਘਰਸ਼ ਕਰਦੇ ਹਨ। ਫਿਰ ਉਦੋਂ ਤੱਕ ਸਮਾਂ ਨਿਕਲ ਜਾਣਾ, ਫਿਰ ਆਹ ਦਿਨ ਮੁੜ ਕੇ ਨਹੀਂ ਆਣੇ, ਨਾ ਹੀ ਰਹਿਣੇ। ਦੂਜੀ ਗੱਲ, ਅੱਜ ਅਸੀਂ ਪੰਜਾਬ ਹਰਿਆਣੇ ਦੀ ਗੱਲ ਕਰੀਏ, ਸਾਡਾ ਤੇ ਸਾਰਾ ਯੂਥ ਹੀ ਪਲਾਇਨ ਕਰ ਗਿਆ ਇੱਥੋਂ। ਮਤਲਬ ਸਾਡਾ ਕੋਈ ਬੱਚਾ ਖੇਤੀ 'ਚ ਰਹਿਣਾ ਨਹੀਂ ਚਾਹੁੰਦਾ। ਸਾਡੇ ਲਈ ਤੇ ਬਹੁਤ ਵੱਡੇ ਚੈਲੰਜ ਨੇ। ਸਾਡਾ ਯੂਥ ਇੱਥੇ ਸੈਟਲ ਨਹੀਂ ਹੋ ਪਾ ਰਿਹਾ। ਉਹਦੀ ਇੱਥੇ ਸਭ ਤੋਂ ਵੱਡੀ ਗੱਲ ਇਹਨਾਂ ਅੰਦੋਲਨ ਹੈ, ਜੋ ਇਹਨਾਂ ਦਾ ਸਾਡੇ ਨਾਲ ਵਿਵਹਾਰ ਰਿਹਾ ਪਿਛਲੇ ਅੰਦੋਲਨ ਵਿੱਚ ਤੇ ਹੁਣ ਸਾਡੇ ਯੂਥ ਦਾ ਇੱਥੋਂ ਦੇ ਸਿਸਟਮ ਤੋਂ ਹੀ ਵਿਸ਼ਵਾਸ ਉੱਠ ਗਿਆ। ਵਿਸ਼ਵਾਸ ਉੱਠ ਜਾਣਾ ਬੜਾ ਖਤਰਨਾਕ ਹੈ, ਉਹ ਦੁਬਾਰਾ ਬਣਦਾ ਨਹੀਂ। ਤੇ ਰਹਿ ਗਈ ਗੱਲ, ਅਸੀਂ ਇਸ ਦੇਸ਼ ਨੂੰ, ਇਹ ਦੇਸ਼ ਸਾਡਾ ਬਣਾਇਆ, ਚਾਹੇ ਮੁਗਲਾਂ ਦੇ ਖਿਲਾਫ ਸਾਡੇ ਗੁਰੂਆਂ ਨੇ ਲੜਾਈ ਲੜੀ, ਅੰਗਰੇਜ਼ਾਂ ਦੇ ਖਿਲਾਫ ਤੁਸੀਂ ਚੁੱਕੋ ਲਿਸਟ ਵੀ ਕਿੰਨੇ ਸ਼ਹੀਦ ਹੋਏ, ਸਿੱਖ ਕਿੰਨੇ ਹਨ। ਤੁਸੀਂ ਚੁੱਕੋ ਲਿਸਟ, ਉਹਦੇ ਚ ਇਹਨਾਂ ਸਟੇਟਾਂ ਦਾ, ਪੰਜਾਬ ਦਾ ਕੀ ਯੋਗਦਾਨ ਸੀ, ਪੂਰੇ ਪੰਜਾਬ ਦਾ ਜਿਹੜਾ ਸੰਯੁਕਤ ਪੰਜਾਬ ਹੁੰਦਾ ਸੀ। ਇਸ ਦੇਸ਼ ਨੂੰ ਬਣਾਉਣ ਵਾਲੇ ਅਸੀਂ, ਤੇ ਅੱਜ ਇਸ ਦੇਸ਼ 'ਚ ਸਭ ਤੋਂ ਜ਼ਿਆਦਾ ਜ਼ੁਲਮ ਵੀ ਸਾਡੇ ਉੱਤੇ।
ਇਹ ਸੋਚਣ ਦੀਆਂ ਗੱਲਾਂ ਨੇ, ਪਰ ਇੱਕ ਚੀਜ਼ ਕਹਿ ਦਾਂ, ਪਿਛਲੇ ਅੰਦੋਲਨ ਤੋਂ ਬਾਅਦ 2 ਸਾਲ ਜੋ ਹੋਇਆ, ਸਾਡੇ ਲੀਡਰਾਂ ਨੇ ਜੋ ਜੋ ਗਲਤ ਕੰਮ ਕੀਤੇ, ਜਿਹਦੇ ਕਰਕੇ ਲੋਕਾਂ ਨੂੰ ਲੱਗਦਾ ਸੀ ਦੁਬਾਰਾ ਹੁਣ ਕਿਸਾਨੀ ਦਾ ਸੰਘਰਸ਼ ਖੜਾ ਹੀ ਨਹੀਂ ਹੋਣਾ, ਬਈ ਯੂਥ ਦਾ ਇਹਨਾਂ ਤੋਂ ਵਿਸ਼ਵਾਸ ਉੱਠ ਗਿਆ, ਯੂਥ ਇਹਨਾਂ ਤੋਂ ਦੂਰ ਹੋ ਗਿਆ। ਪਰ ਜਦੋਂ ਲੋੜ ਪਈ ਹੈ, ਫਿਰ ਸਾਰੇ ਆਏ ਆ। ਚੜ੍ਹਦੀ ਕਲਾ 'ਚ ਆ, ਚੜ੍ਹਦੀ ਕਲਾ 'ਚ ਰਹਾਂਗੇ। ਸਾਡਾ ਯੂਥ ਵੀ, ਚਾਹੇ ਕੋਈ NRI, ਅੱਜ ਸਾਡਾ ਬੱਚੇ ਬਾਹਰ ਬੈਠੇ ਨੇ, ਉਹ ਇੱਥੇ ਉਹਨਾਂ ਦੀ ਨਜ਼ਰ ਇੱਥੇ ਵੇ। ਉਹ ਰਾਤ ਪੂਰੀ ਸੌਂਦੇ ਨਹੀਂ, ਸਾਡੀਆਂ ਵੀਡੀਓ ਵੇਖ ਕੇ ਸੌਂਦੇ ਨੇ ਵੀ ਉੱਥੇ ਕੀ ਹੁੰਦਾ ਪਿਆ। ਅਸੀਂ ਚੜ੍ਹਦੀ ਕਲਾ 'ਚ ਰਹਾਂਗੇ, ਨਾ ਪਿੱਛੇ ਹਟਣ ਵਾਲੇ। ਬਾਕੀ ਗੱਲ ਆ ਜਿਹੜਾ ਇੱਥੋਂ ਦਾ ਸ਼ਹਿਰੀ ਲੋਕ ਨੇ, ਜਿਹੜਾ ਮਿਡਲ ਕਲਾਸ ਸ਼ਹਿਰਾਂ 'ਚ ਬੈਠਾ ਹੈ, ਉਹ ਸਾਡੇ ਪ੍ਰਤੀ ਜਿਹੜਾ ਨੈਰੇਟਿਵ, ਉਹਨਾਂ ਨੂੰ ਖਤਰਾ ਅੰਬਾਨੀ ਅਡਾਨੀ ਤੋਂ ਏ। ਅਸੀਂ ਉਹਨਾਂ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ, ਇਹ ਉਹਨਾਂ ਨੂੰ ਵੀ ਸਮਝਣਾ ਪਏਗਾ। ਇਸ ਦੇਸ਼ ਦੇ 80 ਕਰੋੜ ਲੋਕਾਂ ਨੂੰ ਇਹ ਅੱਜ ਰਾਸ਼ਨ ਵੰਡ ਰਹੇ ਨੇ। ਜਦੋਂ ਕਰੋਨਾ ਦੀ ਬਿਮਾਰੀ ਆਈ, ਪੰਜਾਬ ਦੇ, ਹਰਿਆਣੇ ਦੇ ਗੋਦਾਮ ਖਾਲੀ ਕਰਕੇ ਪੂਰੇ ਦੇਸ਼ ਨੂੰ ਘਰ ਬੈਠਿਆਂ ਨੂੰ ਰਾਸ਼ਨ ਘੱਲਿਆ, ਟ੍ਰੇਨਾਂ ਭਰ ਭਰ ਕੇ ਇੱਥੋਂ ਗਈਆਂ ਕਣਕ ਦੀਆਂ, ਝੋਨੇ, ਚਾਵਲ ਦੀਆਂ। ਮੰਨ ਕੇ ਚੱਲੋ ਇਹ ਖਰੀਦ ਨਾ ਹੁੰਦੀ MSP ਦੀ ਤੇ ਗੌਰਮੈਂਟ ਦੇ ਗੋਦਾਮਾਂ 'ਚ ਅਨਾਜ ਨਾ ਹੁੰਦਾ, ਆਹੀ ਅਨਾਜ ਅਡਾਨੀ ਤੇ ਅੰਬਾਨੀ ਦੇ ਗੋਦਾਮ 'ਚ ਹੁੰਦਾ ਤੇ ਕਰੋਨਾ ਦੇ ਟਾਈਮ ਉਹਨੇ ਕੀ ਰੇਟ ਤੁਹਾਨੂੰ ਦੇਣਾ ਸੀ? ਉਹਨੇ ਆਪਣੀ ਮੋਨੋਪੋਲੀ ਕਰਨੀ ਸੀ, ਮਰਜ਼ੀ ਕਰਨੀ, ਤੁਹਾਡੀ ਉਸ ਮਜਬੂਰੀ ਦਾ ਫਾਇਦਾ ਚੁੱਕਣਾ ਸੀ। ਜੇ ਕਰੋਨਾ ਦੇ ਟਾਈਮ ਸਾਰਾ ਦੇਸ਼ ਘਰਾਂ 'ਚ ਲੋਕ, ਕਿਸਾਨ ਤੁਹਾਡੇ ਕੋਲ ਸਬਜ਼ੀਆਂ ਵੀ ਪਹੁੰਚਾ ਰਿਹਾ ਸੀ, ਤੁਹਾਡੇ ਕੋਲ ਦੁੱਧ ਵੀ ਅਪੜਾ ਰਿਹਾ ਸੀ, ਤੁਹਾਡੇ ਘਰ ਅਨਾਜ ਵੀ ਅਪੜਾ ਰਿਹਾ ਸੀ। ਉਹਨੇ ਤੁਹਾਨੂੰ ਉਸ ਟਾਈਮ ਹੀ ਬਚਾਉਣ ਦਾ ਕੰਮ ਕੀਤਾ। ਪਰ ਇਹ ਸਮਝੋ, ਇਹ ਰੀੜ੍ਹ ਦੀ ਹੱਡੀ ਹੈ। ਇਹ ਰੀੜ੍ਹ ਦੀ ਹੱਡੀ ਜਿੱਦਣ ਖਤਮ ਹੋ ਗਈ, ਤੁਸੀਂ ਸਾਰਿਆਂ ਨੇ ਖਤਮ ਹੋ ਜਾਣਾ। ਤੁਹਾਡੇ ਕੋਲ ਕੋਈ ਤਾਕਤ ਨਹੀਂ ਇਹਨਾਂ ਨਾਲ ਲੜਨ ਦੀ, ਨਾ ਇਹਨਾਂ ਤੋਂ ਬਚਣ ਦੀ। ਇਹ ਚੀਜ਼ਾਂ ਸਮਝਣੀਆਂ ਪੈਣਗੀਆਂ।
ਸੋ ਇਹ ਸਨ ਸਾਡੇ ਨਾਲ ਜਗਦੀਪ ਸਿੰਘ ਔਲਖ, ਕਰਨਾਲ ਤੋਂ ਕਿਸਾਨ ਜਥੇਬੰਦੀ ਦੇ ਪ੍ਰਧਾਨ ਸਾਹਿਬ। ਸੋ ਬਹੁਤ ਅੱਛੇ ਵਿਚਾਰ ਲੱਗੇ, ਕਿਉਂਕਿ ਸ਼ੰਭੂ ਬਾਰਡਰ ਤੇ ਅਸੀਂ ਖੜੇ ਸੀ, ਤੁਹਾਡਾ ਵਿਚਾਰ ਸਾਂਝੇ ਕੀਤੇ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ, thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।